ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। Gurbani M K T V ਤੇ ਤੁਹਾਡਾ ਸਭ ਦਾ ਸਵਾਗਤ ਹੈ। ਪਿਆਰੀ ਸਾਧ ਸੰਗਤ ਜੀ, ਆਪਣੀ ਅੱਜ ਦੀ ਵੀਡੀਓ ਉਹਨਾਂ ਵੀਰ ਅਤੇ ਭੈਣਾਂ ਦੇ ਲਈ ਆ ਜੋ ਕਹਿੰਦੇ ਕਿ ਸਾਡੇ ਕੋਲ ਬਿਲਕੁਲ ਸਮਾਂ ਨਹੀਂ ਹੈ ਕਿ ਅਸੀਂ ਪਾਠ ਕਰ ਸਕੀਏ। ਉਹ ਕਹਿੰਦੇ ਆ ਕਿ ਅਸੀਂ ਜਿਉਂ ਦਿਨ ਵੇਲੇ ਤੋਂ ਉੱਠਦੇ ਹਾਂ, ਰਾਤ ਵੇਲੇ ਤੱਕ ਸਾਰਾ ਦਿਨ ਕੰਮਾਂ ਕਾਰਾਂ ਦੇ ਵਿੱਚ ਬਿਜੀ ਰਹਿੰਦੇ ਹਾਂ। ਇਸ ਕਰਕੇ ਅਸੀਂ ਚਾਹ ਕੇ ਵੀ ਉਸ ਮਾਲਕ ਦੇ ਲਈ, ਵਾਹਿਗੁਰੂ ਅਕਾਲ ਪੁਰਖ ਜੀ ਦੇ ਲਈ ਸਮਾਂ ਨਹੀਂ ਕੱਢ ਪਾਉਂਦੇ। ਤਾਂ ਮਨ ਦੇ ਵਿੱਚ ਬੜਾ ਹੀ ਪਛਤਾਵਾ ਬਣਿਆ ਰਹਿੰਦਾ ਹੈ, ਮਨ ਪਰੇਸ਼ਾਨ ਰਹਿੰਦਾ ਹੈ, ਕਿਉਂਕਿ ਅਕਸਰ ਹੀ ਕਥਾ ਵਿਚਾਰ ਸੁਣਦੇ ਹਾਂ ਜਦੋਂ ਮਹਾਂਪੁਰਖ ਜੀ ਕਹਿੰਦੇ ਨੇ ਕਿ ਸਾਡੇ ਬਾਕੀ ਕੀਤੇ ਹੋਏ ਕੰਮਕਾਰ ਨਾਲ ਨਹੀਂ ਜਾਣੇ, ਨਾਲ ਜਾਣੀ ਹੈ ਨਾਮ ਅਤੇ ਬਾਣੀ, ਨਾਮ ਦੀ ਕਮਾਈ। ਤੇ ਕਹਿੰਦੇ ਉਸ ਵੇਲੇ ਮਨ ਬੜਾ ਦੁਖੀ ਹੁੰਦਾ ਹੈ ਕਿ ਅਸੀਂ ਸਾਰਾ ਦਿਨ ਦੁਨਿਆਵੀ ਕੰਮਾਂ ਵਿੱਚ ਲੱਗੇ ਰਹਿੰਦੇ ਹਾਂ, ਪਰ ਮਾਲਕ ਦਾ ਨਾਮ ਲੈਣ ਦੇ ਲਈ ਸਾਡੇ ਕੋਲ ਸਮਾਂ ਨਹੀਂ ਹੈ। ਇਸ ਵੀਡੀਓ ਦੇ ਵਿੱਚ ਉਹਨਾਂ ਮਨੁੱਖਾਂ ਨੂੰ ਮਹਾਂਪੁਰਖਾਂ ਨੇ ਬੜੀ ਹੀ ਸੋਹਣੀ ਅਤੇ ਬੜੀ ਹੀ ਸੌਖੀ ਜੁਗਤੀ ਦੱਸੀ ਆ। ਮਹਾਂਪੁਰਖ ਜੀ ਕਹਿੰਦੇ ਨੇ ਕਿ ਬਿਲਕੁਲ ਵੀ ਨਿਰਾਸ਼ ਹੋਣ ਦੀ ਲੋੜ ਨਹੀਂ, ਦੁਖੀ ਹੋਣ ਦੀ ਲੋੜ ਨਹੀਂ ਅਤੇ ਨਾ ਹੀ ਬਹਾਨੇ ਬਣਾਉਣ ਦੀ ਲੋੜ ਆ, ਕਿਉਂਕਿ ਜੇਕਰ ਸਾਨੂੰ ਅੰਮ੍ਰਿਤ ਵੇਲੇ ਵੀ ਸਮਾਂ ਨਹੀਂ ਮਿਲਦਾ, ਦੁਪਹਿਰ ਵੇਲੇ ਵੀ ਸਮਾਂ ਨਹੀਂ ਮਿਲਦਾ, ਰਾਤ ਵੇਲੇ ਸੌਣ ਲੱਗਿਆਂ ਵੀ ਸਮਾਂ ਨਹੀਂ ਮਿਲਦਾ, ਤਾਂ ਜੇਕਰ ਅਸੀਂ ਸਾਰੇ ਦਿਨ ਦੇ ਵਿੱਚ ਇਹ ਪੰਜ ਸ਼ਬਦ ਬੋਲ ਦਿੰਦੇ ਹਾਂ ਨਾ, ਤਾਂ ਵਾਹਿਗੁਰੂ ਅਕਾਲ ਪੁਰਖ ਜੀ ਦੀ ਬੇਅੰਤ ਕਿਰਪਾ ਸਾਡੇ ਉੱਤੇ ਹੋ ਸਕਦੀ ਹੈ। ਅਤੇ ਇਹ ਜੋ ਪੰਜ ਸ਼ਬਦ ਬੋਲਣੇ ਨੇ, ਇਹ ਪੰਜ ਖਾਸ ਵੇਲਿਆਂ ਤੇ ਬੋਲਣੇ ਨੇ। ਤਾਂ ਉਹ ਕਿਹੜੇ ਪੰਜ ਸ਼ਬਦ ਨੇ, ਉਹ ਕਿਹੜੇ ਖਾਸ ਵੇਲੇ ਨੇ ਜਿਨ੍ਹਾਂ ਦੇ ਉੱਤੇ ਪੰਜ ਸ਼ਬਦ ਆਪਾਂ ਬੋਲਣੇ ਆ, ਇਹ ਸਾਰੀ ਹੀ ਗੱਲਬਾਤ ਆਪਾਂ ਅੱਜ ਦੀ ਇਸ ਵੀਡੀਓ ਵਿੱਚ ਕਰਨੀ ਆ। ਇਸ ਕਰਕੇ ਆਪਣੀ ਅੱਜ ਦੀ ਵੀਡੀਓ ਨੂੰ ਪੂਰੀ ਅੰਤ ਤੱਕ ਧਿਆਨ ਦੇ ਨਾਲ ਜ਼ਰੂਰ ਸੁਣਨਾ ਅਤੇ ਸਮਝਣਾ। ਸਭ ਤੋਂ ਪਹਿਲਾਂ ਬੇਨਤੀ ਹੈ ਕਿ ਕਮੈਂਟ ਬਾਕਸ ਦੇ ਵਿੱਚ ਜਾ ਕੇ ਇੱਕ ਵਾਰ ਵਾਹਿਗੁਰੂ ਜੀ ਜਾਂ ਫਿਰ ਧੰਨ ਸ੍ਰੀ ਗੁਰੂ ਨਾਨਕ ਦੇਵ ਜੀ ਲਿਖ ਕੇ ਆਉਣਾ। ਤਾਂ ਆਓ ਅੱਜ ਦੀ ਵੀਡੀਓ ਸ਼ੁਰੂ ਕਰਦੇ ਹਾਂ। ਸਾਧ ਸੰਗਤ ਜੀ, ਆਪਾਂ ਦੇਖਦੇ ਹਾਂ ਕਿ ਮੇਰੇ ਵੀਰ ਅਤੇ ਭੈਣਾਂ ਅਜਿਹੇ ਨੇ ਜਿਨ੍ਹਾਂ ਦੀ ਜ਼ਿੰਦਗੀ ਦੇ ਰੁਝੇਵੇਂ ਬਹੁਤ ਨੇ। ਉਹ ਚਾਹ ਕੇ ਵੀ ਗੁਰੂ ਘਰ ਦੇ ਲਈ, ਗੁਰਬਾਣੀ ਦੇ ਲਈ ਸਮਾਂ ਨਹੀਂ ਕੱਢ ਪਾਉਂਦੇ। ਸਵੇਰ ਤੋਂ ਤਿੰਨ ਵਜੇ ਤੋਂ ਉੱਠਦੇ ਨੇ, ਫਿਰ ਵੀ ਉਹਨਾਂ ਨੇ ਆਪਣੇ ਕੰਮਕਾਰ ਹੀ ਪੂਰੇ ਨਹੀਂ ਹੁੰਦੇ, ਤਾਂ ਉਹ ਇੱਕ ਚੌਂਕੜੇ ਦੇ ਵਿੱਚ ਬੈਠ ਕੇ ਪੰਜ ਬਾਣੀਆਂ ਦਾ ਨਿਤਨੇਮ ਨਹੀਂ ਕਰ ਸਕਦੇ। ਵੈਸੇ ਤਾਂ ਹਰੇਕ ਗੁਰਸਿੱਖ ਦੇ ਲਈ ਪੰਜ ਬਾਣੀਆਂ ਦਾ ਨਿਤਨੇਮ ਬਹੁਤ ਜ਼ਰੂਰੀ ਆ, ਕਿਉਂਕਿ ਸਾਨੂੰ ਸਾਡੇ ਸਤਿਗੁਰ ਨੇ ਹੀ ਸਮਝਾਇਆ ਹੈ ਕਿ ਚਾਹੇ ਆਪਾਂ ਦੁਨੀਆ ਭਰ ਦੇ ਕੰਮਕਾਰ ਕਰ ਲਈਏ, ਜਿੰਨੀ ਮਰਜ਼ੀ ਮਾਇਆ ਇਕੱਠੀ ਕਰ ਲਈਏ, ਪਰ ਇਹ ਤਿਲ ਮਾਤਰ ਚੀਜ਼ ਵੀ ਸਾਡੇ ਨਾਲ ਨਹੀਂ ਜਾਣੀ, ਸਾਡੇ ਨਾਲ ਜਾਣੀ ਆ ਨਾਮ ਦੀ ਕਮਾਈ। ਤਾਂ ਫਿਰ ਜੇਕਰ ਸਾਡੇ ਕੋਲ ਨਾਮ ਦੀ ਕਮਾਈ ਨਹੀਂ ਆ, ਉਸ ਵਾਹਿਗੁਰੂ ਅਕਾਲ ਪੁਰਖ ਜੀ ਦਾ ਨਾਮ ਨਹੀਂ ਹੈ, ਤਾਂ ਸਾਡੇ ਬਾਕੀ ਦਿਨ ਭਰ ਦੇ ਕੀਤੇ ਹੋਏ ਕੰਮ ਵੀ ਵਿਅਰਥ ਹੀ ਮੰਨੇ ਜਾਂਦੇ ਨੇ। ਅਤੇ ਦੂਸਰੀ ਗੱਲ ਕਿ ਫਿਰ ਅਸੀਂ ਚਾਹੇ ਕੰਮਕਾਰ ਕਰਦੇ ਰਹਿੰਦੇ ਹਾਂ, ਜ਼ਿੰਮੇਵਾਰੀਆਂ ਵੀ ਨਿਭਾਉਂਦੇ ਰਹਿੰਦੇ ਹਾਂ, ਫਰਜ਼ ਵੀ ਨਿਭਾਉਂਦੇ ਰਹਿੰਦੇ ਹਾਂ, ਪਰ ਮਨ ਨੂੰ ਸ਼ਾਂਤੀ ਸਕੂਨ ਨਹੀਂ ਮਿਲਦਾ, ਕਿਉਂਕਿ ਸਾਡੇ ਮਨ ਨੂੰ ਸ਼ਾਂਤੀ ਅਤੇ ਸਕੂਨ ਉਸ ਵਾਹਿਗੁਰੂ ਅਕਾਲ ਪੁਰਖ ਜੀ ਦੇ ਚਰਨਾਂ ਦੇ ਨਾਲ ਜੁੜ ਕੇ ਹੀ ਮਿਲਣਾ ਹੈ। ਤੇ ਫਿਰ ਆਪਾਂ ਕੋਸ਼ਿਸ਼ ਕਰਨੀ ਹੈ, ਜਦੋਂ ਵੀ ਮੌਕਾ ਮਿਲੇ ਉਸ ਵਾਹਿਗੁਰੂ ਅਕਾਲ ਪੁਰਖ ਜੀ ਦਾ ਨਾਮ ਜਪ ਲੈਣਾ ਚਾਹੀਦਾ ਹੈ, ਗੁਰਬਾਣੀ ਦਾ ਜਾਪ ਕਰਨਾ, ਗੁਰਬਾਣੀ ਦਾ ਪਾਠ ਕਰ ਲੈਣਾ ਚਾਹੀਦਾ ਹੈ। ਵੇਲਾ ਵਕਤ ਨਹੀਂ ਗੁਜ਼ਾਰਨਾ ਚਾਹੀਦਾ। ਵੈਸੇ ਤਾਂ ਅੰਮ੍ਰਿਤ ਵੇਲੇ ਉੱਠਣਾ, ਅੰਮ੍ਰਿਤ ਵੇਲੇ ਉੱਠ ਕੇ ਪੰਜ ਬਾਣੀਆਂ ਪੜ੍ਹਨੀਆਂ ਸਾਡੇ ਲਈ ਲਾਜ਼ਮੀ ਨੇ, ਪਰ ਅੱਜ ਦੀ ਵੀਡੀਓ ਉਹਨਾਂ ਦੇ ਲਈ ਆ ਜੋ ਆਪਣੀਆਂ ਜ਼ਿੰਮੇਵਾਰੀਆਂ ਕਰਕੇ, ਆਪਣੇ ਫਰਜ਼ਾਂ ਕਰਕੇ, ਆਪਣੇ ਕੰਮਾਂ ਕਾਰਾਂ ਕਰਕੇ ਅੰਮ੍ਰਿਤ ਵੇਲਾ ਨਹੀਂ ਸੰਭਾਲ ਪਾਉਂਦੇ। ਕਿਉਂਕਿ ਸਾਡੇ ਸਤਿਗੁਰ ਸੱਚੇ ਪਾਤਸ਼ਾਹ ਜੀ ਨੇ ਵੀ ਹੱਕ ਸੱਚ ਦੀ ਕਿਰਤ ਕਰਨ ਨੂੰ ਪਹਿਲ ਦਿੱਤੀ ਆ। ਪਾਤਸ਼ਾਹ ਵੀ ਕਹਿੰਦੇ ਨੇ ਕਿ ਤੂੰ ਦੱਬ ਕੇ ਵਾਹ ਤੇ ਰੱਜ ਕੇ ਖਾ, ਭਾਵ ਕਿ ਹੱਕ ਸੱਚ ਦੀ ਕਿਰਤ ਕਰਨੀ, ਉਸ ਕਿਰਤ ਵਿੱਚ ਰੱਜ ਕੇ ਮਿਹਨਤ ਕਰਨੀ, ਪੈਸਾ ਕਮਾਉਣਾ, ਇਸ ਚੀਜ਼ ਦੇ ਲਈ ਸਾਨੂੰ ਕਿਤੇ ਵੀ ਮਨਾਹੀ ਨਹੀਂ ਹੈ। ਬਸ ਕਿਰਤ ਦੇ ਨਾਲ ਨਾਲ ਨਾਮ ਵੀ ਹਮੇਸ਼ਾ ਯਾਦ ਰੱਖਣਾ ਹੈ, ਕਿਉਂਕਿ ਪਾਤਸ਼ਾਹ ਦੇ ਉਪਦੇਸ਼ ਨੇ ਨਾਮ ਜਪੋ, ਕਿਰਤ ਕਰੋ ਅਤੇ ਵੰਡ ਕੇ ਛਕੋ। ਤਾਂ ਫਿਰ ਆਪਾਂ ਇਹ ਤਿੰਨਾਂ ਹੀ ਗੱਲਾਂ ਨੂੰ ਕਮਾਉਣਾ ਹੈ, ਤਾਂ ਹੀ ਸਾਡਾ ਜੀਵਨ ਸਫਲ ਆ। ਤਾਂ ਇੱਥੇ ਮਹਾਂਪੁਰਖ ਜੀ ਬੜੀ ਸੋਹਣੀ ਜੁਗਤ ਦੱਸਦੇ ਨੇ। ਉਹ ਕਹਿੰਦੇ ਕਿ ਮਨੁੱਖਾ, ਜੇਕਰ ਕੰਮਾਂ ਕਾਰਾਂ ਕਰਕੇ ਤੇਰੇ ਕੋਲ ਬਿਲਕੁਲ ਵੀ ਸਮਾਂ ਨਹੀਂ ਹੈ, ਇਹਨੂੰ ਨਿਰਾਸ਼ ਹੋਣ ਦੀ, ਦੁਖੀ ਹੋਣ ਦੀ ਲੋੜ ਨਹੀਂ ਆ। ਜੇਕਰ ਤੂੰ ਇਹ ਪੰਜ ਸ਼ਬਦ ਵੀ ਬੋਲ ਦੇਵੇਂ ਤਾਂ ਤੇਰੀ ਹਾਜ਼ਰੀ ਗੁਰੂ ਚਰਨਾਂ ਵਿੱਚ ਲੱਗ ਜਾਵੇਗੀ ਅਤੇ ਗੁਰੂ ਨਾਨਕ ਪਾਤਸ਼ਾਹ ਆਪਣੇ ਆਪ ਕਿਰਪਾ ਕਰਕੇ ਤੈਨੂੰ ਆਪਣੇ ਚਰਨਾਂ ਦੇ ਨਾਲ ਜੋੜੀ ਰੱਖਣਗੇ। ਤੇਰੇ ਸਮੇਂ ਦੀ ਸੈਟਿੰਗ ਆਪਣੇ ਆਪ ਹੀ ਕਰ ਦੇਣਗੇ। ਅੰਮ੍ਰਿਤ ਵੇਲਾ ਵੀ ਤੇਰੀ ਝੋਲੀ ਦੇ ਵਿੱਚ ਪੈ ਜਾਵੇਗਾ, ਅੰਮ੍ਰਿਤ ਵੇਲੇ ਦਾ ਨਿੱਤ ਨੇਮ ਵੀ ਤੇਰੀ ਝੋਲੀ ਦੇ ਵਿੱਚ ਪੈ ਜਾਵੇਗਾ। ਕਿਉਂਕਿ ਜਿਨ੍ਹਾਂ ਮਨੁੱਖਾਂ ਦੇ ਅੰਦਰ ਆਪਣੇ ਗੁਰੂ ਪ੍ਰਤੀ, ਗੁਰਬਾਣੀ ਪ੍ਰਤੀ ਪਿਆਰ ਹੁੰਦਾ ਹੈ, ਤੜਫ ਹੁੰਦੀ ਹੈ, ਭਰੋਸਾ ਹੁੰਦਾ ਹੈ, ਪਾਤਸ਼ਾਹ ਉਹਨਾਂ ਦੇ ਰਸਤੇ ਆਪਣੇ ਆਪ ਸਾਫ਼ ਕਰ ਦਿੰਦੇ ਨੇ, ਉਹਨਾਂ ਨੂੰ ਬਾਂਹ ਫੜ ਕੇ ਆਪਣੇ ਚਰਨਾਂ ਦੇ ਨਾਲ ਜੋੜ ਲੈਂਦੇ ਨੇ। ਤਾਂ ਫਿਰ ਜੋ ਗੁਰਬਾਣੀ ਦੇ ਪੰਜ ਸ਼ਬਦ ਖਾਸ ਪੰਜ ਵੇਲਿਆਂ ਤੇ ਬੋਲਣ ਦੇ ਲਈ ਕਿਹਾ ਹੈ, ਉਹ ਇਸ ਤਰ੍ਹਾਂ ਹੈ। ਮਹਾਂਪੁਰਖ ਜੀ ਕਹਿੰਦੇ ਨੇ, ਭਾਵੇਂ ਜਿੰਨੇ ਮਰਜ਼ੀ ਆਪਾਂ ਬਿਜੀ ਹੋਈਏ, ਪਰ ਜਦੋਂ ਆਪਾਂ ਸਵੇਰੇ ਉੱਠਦੇ ਹਾਂ ਤਾਂ ਉੱਠਦਿਆਂ ਸਾਰ ਤਾਂ ਇੱਕ ਮਿੰਟ ਤਾਂ ਆਪਣੇ ਵਾਹਿਗੁਰੂ ਅਕਾਲ ਪੁਰਖ ਜੀ ਦੇ ਲਈ ਕੱਢ ਸਕਦੇ ਹਾਂ।
ਉੱਠਦਿਆਂ ਸਾਰ ਹੀ ਪਹਿਲਾ ਸ਼ਬਦ ਸਤਿਨਾਮ ਵਾਹਿਗੁਰੂ ਕਹਿਣਾ ਹੈ। ਉਸ ਤੋਂ ਬਾਅਦ ਜੇ ਹੋ ਸਕੇ ਤਾਂ ਮਾਲਕ ਦਾ ਦਿੱਤੀਆਂ ਦਾਤਾਂ ਦੇ ਲਈ ਸ਼ੁਕਰਾਨਾ ਕਰਨਾ ਹੈ ਅਤੇ ਇੱਥੇ ਇੱਕ ਸ਼ਬਦ ਦਾ ਜਾਪ ਕਰਨਾ ਹੈ। ਵਿਸਰ ਨਾਹੀ ਦਾਤਾਰ ਆਪਣਾ ਨਾਮ ਦੇਹ ਗੁਣ ਗਾਵਾਂ ਦਿਨ ਰਾਤ। ਇਹਨਾਂ ਸ਼ਬਦਾਂ ਦਾ ਜਾਪ ਕਰ ਦੇਣਾ ਜਾਂ ਫਿਰ ਸਵੇਰੇ ਉੱਠਦਿਆਂ ਸਾਰ ਧੰਨ ਗੁਰੂ ਰਾਮਦਾਸ ਰੱਖੀ ਗਰੀਬ ਦੀ ਲਾਜ, ਕਰੀ ਨਾ ਕਿਸੇ ਦਾ ਮੁਹਤਾਜ, ਇਹ ਇਹ ਸ਼ਬਦ ਵੀ ਆਪਾਂ ਬੋਲ ਸਕਦੇ ਹਾਂ। ਮੂਲ ਮੰਤਰ ਜੀ ਦਾ ਜਾਪ ਵੀ ਕਰ ਸਕਦੇ ਹਾਂ। ਵਾਹਿਗੁਰੂ ਵਾਹਿਗੁਰੂ ਕਰਨਾ ਸਵੇਰੇ ਉੱਠਦਿਆਂ ਸਾਰ ਇੱਕ ਮਿੰਟ ਜ਼ਰੂਰ ਕੱਢ ਲੈਣਾ। ਸਵੇਰ ਦਾ ਕੱਢਿਆ ਹੋਇਆ ਇੱਕ ਮਿੰਟ ਸਾਨੂੰ ਚੌਵੀ ਘੰਟੇ ਐਨਰਜੀ ਦੇ ਨਾਲ, ਊਰਜਾ ਦੇ ਨਾਲ ਭਰ ਕੇ ਰੱਖਦਾ ਹੈ। ਸਾਡੇ ਸਿਰ ਦੇ ਉੱਤੇ ਵਾਹਿਗੁਰੂ ਅਕਾਲ ਪੁਰਖ ਜੀ ਦਾ ਹੱਥ ਰਹਿੰਦਾ ਹੈ, ਤਾਂ ਸਵੇਰੇ ਉੱਠਦਿਆਂ ਸਾਰ ਇੱਕ ਮਿੰਟ ਜ਼ਰੂਰ ਕੱਢਣਾ ਹੈ। ਉਸ ਤੋਂ ਬਾਅਦ ਮਹਾਂਪੁਰਖ ਜੀ ਕਹਿੰਦੇ ਕਿ ਅੰਮ੍ਰਿਤ ਵੇਲੇ ਇਸ਼ਨਾਨ ਤਾਂ ਕਰਦੇ ਹੀ ਆਣਾ, ਤਾਂ ਜਦੋਂ ਵੀ ਇਸ਼ਨਾਨ ਕਰਨਾ ਹੈ, ਇਸ਼ਨਾਨ ਕਰਦਿਆਂ ਹੋਇਆਂ ਜੋ ਪੰਜ, ਦਸ, ਪੰਦਰਾਂ ਮਿੰਟ ਲੈਂਦੇ ਹਾਂ, ਉਸ ਸਮੇਂ ਨੂੰ ਵੀ ਵਿਅਰਥ ਨਹੀਂ ਗਵਾਉਣਾ। ਉਸ ਸਮੇਂ ਦੇ ਵਿੱਚ ਵੀ ਵਾਹਿਗੁਰੂ ਜੀ ਦਾ ਜਾਪ ਕਰਨਾ ਹੈ। ਉੱਥੇ ਵੀ ਤੁਸੀਂ ਸ਼ਬਦ ਦਾ ਜਾਪ ਕਰ ਸਕਦੇ ਹੋ। ਕਰ ਇਸ਼ਨਾਨ ਸਿਮਰ ਪ੍ਰਭ ਆਪਣਾ, ਮਨ ਤਨ ਭਏ ਅਰੋਗਾ। ਇਸ ਸ਼ਬਦ ਦਾ ਜਾਪ ਕਰ ਲਓ ਜਾਂ ਸਤਿਨਾਮ ਵਾਹਿਗੁਰੂ ਕਹਿ ਲਓ ਜਾਂ ਮੂਲ ਮੰਤਰ ਜੀ ਦਾ ਜਾਪ ਹੈ। ਅਤੇ ਉਸ ਤੋਂ ਬਾਅਦ ਮਹਾਂਪੁਰਖ ਜੀ ਕਹਿੰਦੇ ਜਦੋਂ ਵੀ ਘਰੋਂ ਬਾਹਰ ਕੰਮ ਤੇ ਜਾਣਾ ਹੈ ਤਾਂ ਉਸ ਵੇਲੇ ਵੀ ਅਸੀਂ ਇਸ ਸ਼ਬਦ ਦਾ ਜਾਪ ਕਰ ਸਕਦੇ ਹਾਂ। ਘਰ ਬਾਹਰ ਤੇਰਾ ਪਰਵਾਸਾ, ਤੂੰ ਜਨ ਕੇ ਹੈ ਸੰਗ। ਜਾਂ ਮੂਲ ਮੰਤਰ ਜੀ ਦਾ ਜਾਪ ਵੀ ਕਰ ਸਕਦੇ ਹਾਂ ਜਾਂ ਗੁਰਬਾਣੀ ਦਾ ਹੋਰ ਕੋਈ ਸ਼ਬਦ ਜੋ ਤੁਹਾਨੂੰ ਕੰਠ ਹੋਵੇ ਉਹਦਾ ਜਾਪ ਕਰਕੇ ਘਰੋਂ ਨਿਕਲ ਸਕਦੇ ਹੋ। ਅਤੇ ਇੱਥੇ ਮਹਾਂਪੁਰਖ ਜੀ ਕਹਿੰਦੇ ਵੀ ਚਾਹੇ ਆਪਾਂ ਜਿੰਨੇ ਮਰਜ਼ੀ ਬਿਜੀ ਹੋਈਏ, ਰੋਟੀ ਪਾਣੀ ਤਾਂ ਆਪਾਂ ਛਕਦੇ ਹੀ ਆ ਨਾ, ਤੇ ਜੇਕਰ ਆਪਾਂ ਰੋਟੀ ਖਾਣ ਵੇਲਿਆਂ ਵੀ ਸ਼ੁਕਰਾਨਾ ਕਰਦੇ ਹਾਂ ਤਾਂ ਦਿਨ ਦੇ ਵਿੱਚ ਕਈ ਲੋਕ ਤਿੰਨ ਵਾਰ ਖਾਣਾ ਖਾਂਦੇ ਆ। ਤਿੰਨ ਵਾਰ ਨਹੀਂ ਤਾਂ ਦੋ ਟਾਈਮ ਤਾਂ ਹਰ ਕੋਈ ਖਾਣਾ ਖਾਂਦਾ ਹੀ ਆ। ਤੇ ਜੇ ਦੋ ਵੇਲਿਆਂ ਦੇ ਉੱਤੇ ਵੀ ਆਪਾਂ ਉਸ ਮਾਲਕ ਦਾ ਨਾਮ ਜਪ ਲਈਏ, ਮਾਲਕ ਦਾ ਸ਼ੁਕਰਾਨਾ ਕਰ ਲਈਏ, ਆ ਮਾਲਕ ਦੀ ਕਿਰਪਾ ਸਾਡੇ ਉੱਤੇ, ਤਾਂ ਮਾਲਕ ਦੀ ਕਿਰਪਾ ਸਾਡੇ ਉੱਤੇ ਵਰਤ ਸਕਦੀ ਆ। ਤਾਂ ਖਾਣਾ ਖਾਣ ਵੇਲੇ ਹਮੇਸ਼ਾ ਮਾਲਕ ਦਾ ਸ਼ੁਕਰਾਨਾ ਕਰਨਾ ਹੈ ਤੇ ਕਹਿਣਾ ਕਿ ਤੂੰ ਦਾਤਾ ਦਾਤਾਰ, ਤੇਰਾ ਦਿੱਤਾ ਖਾਵਣਾ। ਸਿਰਫ ਇੱਕ ਪੰਕਤੀ ਵੀ ਬੋਲ ਸਕਦੇ ਹਾਂ ਜਾਂ ਸਤਿਨਾਮ ਵਾਹਿਗੁਰੂ ਕਹਿ ਕੇ ਮਾਲਕਾ ਤੇਰਾ ਸ਼ੁਕਰ ਆ, ਇੰਨਾ ਵੀ ਕਹਿ ਸਕਦੇ ਹਾਂ। ਸਿਰਫ ਪਾਣੀ ਪੀਣ ਲੱਗਿਆਂ ਪਾਣੀ ਪੀਣ ਲੱਗਿਆਂ ਉਸ ਵੇਲੇ ਵੀ ਅਸੀਂ ਵਾਹਿਗੁਰੂ ਵਾਹਿਗੁਰੂ ਕਹਿ ਕੇ ਪਾਣੀ ਪੀ ਸਕਦੇ ਹਾਂ, ਜਾਂ ਗੁਰਬਾਣੀ ਦਾ ਕੋਈ ਵੀ ਸ਼ਬਦ ਅਤੇ ਕੋਈ ਵੀ ਜੋ ਤੁਹਾਨੂੰ ਕੰਠ ਹੋਵੇ ਤਾਂ ਉਹ ਬੋਲ ਕੇ ਪਾਣੀ ਪੀ ਲੈਣਾ ਚਾਹੀਦਾ ਹੈ। ਜਾਂ ਫਿਰ ਪਹਿਲਾ ਪਾਣੀ ਜੀਉ ਹੈ ਚਿੱਤ ਹਰਿਆ ਸਭ, ਇਸ ਸ਼ਬਦ ਦਾ ਜਾਪ, ਇਹਨਾਂ ਪੰਕਤੀਆਂ ਦਾ ਜਾਪ ਕਰਕੇ ਅਸੀਂ ਪਾਣੀ ਪੀ ਸਕਦੇ ਹਾਂ। ਫਿਰ ਸਫ਼ਰ ਦੇ ਦੌਰਾਨ ਵੀ ਅਸੀਂ ਗੁਰਬਾਣੀ ਦਾ ਕੋਈ ਵੀ ਪਾਠ, ਗੁਰਬਾਣੀ ਦਾ ਕੋਈ ਵੀ ਸ਼ਬਦ ਜਾਪ ਕਰ ਸਕਦੇ ਹਾਂ। ਕਹਿਣ ਦਾ ਭਾਵ ਇਹ ਹੈ ਕਿ ਸਾਨੂੰ ਸਾਡੇ ਗੁਰੂ ਸਾਹਿਬਾਨਾਂ ਨੇ ਕੰਮਾਂ ਕਾਰਾਂ ਵਾਲਿਆਂ ਨੂੰ ਬਹੁਤ ਛੂਟ ਦਿੱਤੀ ਆ। ਪਾਤਸ਼ਾਹ ਕਹਿੰਦੇ, ਜੇਕਰ ਆਪਣੀਆਂ ਪਰਿਵਾਰਕ ਜ਼ਿੰਮੇਵਾਰੀਆਂ ਨੂੰ ਨਿਭਾ ਰਹੇ ਹਾਂ, ਫਰਜ਼ਾਂ ਨੂੰ ਨਿਭਾ ਰਹੇ ਹਾਂ, ਤਾਂ ਜੇਕਰ ਉਹ ਇੱਕ japjisahib ਜੀ ਦਾ ਪਾਠ ਵੀ ਅੰਮ੍ਰਿਤ ਵੇਲੇ ਉੱਠ ਕੇ ਕਰ ਲਵੇ ਤਾਂ ਵੀ ਉਹਦੀ ਹਾਜ਼ਰੀ ਪ੍ਰਵਾਨ ਆ। ਸੋ ਜੇਕਰ ਇੱਕ japjisahib ਜੀ ਦਾ ਪਾਠ ਵੀ ਨਹੀਂ ਕਰ ਸਕਦੇ ਤਾਂ ਸਾਡੇ ਸੰਤ ਮਹਾਂਪੁਰਖਾਂ ਨੇ ਸਾਨੂੰ ਕਿੰਨੀਆਂ ਸੌਖੀਆਂ ਜੁਗਤੀਆਂ ਦੱਸੀਆਂ ਨੇ ਕਿ ਅਸੀਂ ਇਹਨਾਂ ਪੰਜ ਵੇਲਿਆਂ ਦੇ ਉੱਤੇ ਮਾਲਕ ਨੂੰ ਯਾਦ ਕਰਨਾ ਹੀ ਹੈ। ਮਾਲਕ ਦੀ ਕਿਰਪਾ ਹੈ, ਜਿੰਨਾ ਹੀ ਉਸ ਮਾਲਕ ਨੂੰ ਯਾਦ ਰੱਖਾਂਗੇ, ਯਾਦ ਕਰਾਂਗੇ, ਓਨੀ ਸਾਡੇ ਉੱਤੇ ਕਿਰਪਾ ਹੋਵੇਗੀ। ਤਾਂ ਫਿਰ ਇਹ ਤਾਂ ਫਿਰ ਇਹ ਪੰਜ ਵੇਲੇ ਤਾਂ ਕਦੇ ਵੀ ਹੱਥੋਂ ਨਹੀਂ ਜਾਣ ਦੇਣੇ। ਪਹਿਲਾਂ ਉੱਠਦਿਆਂ ਸਾਰ ਮਾਲਕ ਦਾ ਸ਼ੁਕਰਾਨਾ, ਫਿਰ ਇਸ਼ਨਾਨ ਕਰਦਿਆਂ, ਫਿਰ ਘਰ ਤੋਂ ਬਾਹਰ ਜਾਂਦੇ ਸਮੇਂ, ਫਿਰ ਰੋਟੀ ਖਾਂਦੇ ਸਮੇਂ, ਪਾਣੀ ਪੀਂਦੇ ਸਮੇਂ, ਅਤੇ ਜੇਕਰ ਸਫ਼ਰ ਦੇ ਵਿੱਚ ਆ ਤਾਂ ਸਫ਼ਰ ਦੇ ਵਿੱਚ ਵੀ ਆਪਾਂ ਇਹਨਾਂ ਸ਼ਬਦਾਂ ਦਾ ਜਾਪ ਕਰ ਸਕਦੇ ਹਾਂ, ਤਾਂ ਸਾਡੇ ਉੱਤੇ ਗੁਰੂ ਨਾਨਕ ਪਾਤਸ਼ਾਹ ਜੀ ਦੀ ਕਿਰਪਾ ਹੋ ਸਕਦੀ ਆ। ਕਿਉਂਕਿ ਗੁਰੂ ਨਾਨਕ ਪਾਤਸ਼ਾਹ ਜੀ ਹਮੇਸ਼ਾ ਸਾਡੇ ਅੰਦਰ ਦੀ ਖੇਡ ਨੂੰ ਦੇਖਦੇ ਆ ਕਿ ਸਾਡੇ ਅੰਦਰ ਦੀ ਖੇਡ ਕੀ ਆ। ਜੇਕਰ ਅਸੀਂ ਗੁਰੂ ਨਾਨਕ ਪਾਤਸ਼ਾਹ ਜੀ ਦੇ ਦੱਸੇ ਹੋਏ ਮਾਰਗ ਦੇ ਉੱਤੇ ਚੱਲ ਰਹੇ ਹਾਂ, ਕਿ ਜੇਕਰ ਸਾਡੇ ਮਨ ਵਿੱਚ ਸਰਬੱਤ ਦੇ ਭਲੇ ਦੀ ਭਾਵਨਾ ਹੈ, ਜੇਕਰ ਅਸੀਂ ਈਰਖਾ, ਨਿੰਦਿਆ, ਚੁਗਲੀ ਤੋਂ ਦੂਰ ਹਾਂ, ਹੱਕ ਸੱਚ ਦੀ ਕਿਰਤ ਕਰ ਰਹੇ ਹਾਂ, ਜੋ ਵੀ ਸਾਨੂੰ ਡਿਊਟੀਆਂ ਮਿਲੀਆਂ ਨੇ ਉਹਨਾਂ ਨੂੰ ਸਹੀ ਤਰੀਕੇ ਦੇ ਨਾਲ ਨਿਭਾ ਰਹੇ ਹਾਂ, ਤਾਂ ਗੁਰੂ ਨਾਨਕ ਪਾਤਸ਼ਾਹ ਸਾਡੇ ਕੋਲੋਂ ਹਮੇਸ਼ਾ ਖੁਸ਼ ਰਹਿੰਦੇ ਨੇ। ਪਰ ਇਹ ਸਾਰੇ ਕੰਮ ਕਰਨ ਦੇ ਨਾਲ ਨਾਲ ਉਸ ਮਾਲਕ ਦੇ ਨਾਮ ਨੂੰ ਕਦੇ ਨਹੀਂ ਵਿਸਾਰਨਾ। ਚਾਹੇ ਵਾਹਿਗੁਰੂ ਵਾਹਿਗੁਰੂ ਜੀ ਦਾ ਜਾਪ ਕਰਦੇ ਰਹੋ, ਚਾਹੇ ਮੂਲ ਮੰਤਰ ਜੀ ਦਾ ਜਾਪ, ਜੇਕਰ ਹੋਰ ਵੀ ਕੋਈ ਗੁਰਬਾਣੀ ਦਾ ਸ਼ਬਦ ਕੰਠ ਹੋਵੇ ਤਾਂ ਉਸ ਦਾ ਜਾਪ ਕਰ ਲੈਣਾ ਚਾਹੀਦਾ ਹੈ, ਜਾਂ ਫਿਰ ਸਿਰਫ ਧੰਨ ਗੁਰੂ ਨਾਨਕ ਦੇਵ ਜੀ, ਧੰਨ ਗੁਰੂ ਨਾਨਕ ਦੇਵ ਜੀ, ਧੰਨ ਗੁਰੂ ਰਾਮਦਾਸ ਜੀ, ਦਸਾਂ ਪਾਤਸ਼ਾਹੀਆਂ ਦੇ ਵਿੱਚੋਂ ਕਿਸੇ ਇੱਕ ਗੁਰੂ ਦਾ ਨਾਮ ਵੀ ਆਪਾਂ ਸਾਰਾ ਦਿਨ ਆਪਣੀ ਰਸਨਾ ਦੇ ਉੱਪਰ ਰੱਖੀਏ ਤਾਂ ਸਾਡੇ ਉੱਤੇ ਗੁਰੂ ਦੀ ਕਿਰਪਾ ਜ਼ਰੂਰ ਵਰਤਦੀ ਆ।
ਬਸ ਬਹਾਨੇ ਨਹੀਂ ਬਣਾਉਣੇ, ਬਹਾਨੇ ਬਣਾ ਕੇ ਗੁਰੂ ਤੋਂ, ਗੁਰਬਾਣੀ ਤੋਂ ਦੂਰ ਨਹੀਂ ਹੋਣਾ। ਇਹ ਨਹੀਂ ਕਹਿਣਾ ਕਿ ਮੇਰੇ ਕੋਲ ਸਮਾਂ ਨਹੀਂ ਆ। ਆਪਾਂ ਸਮਾਂ ਕੱਢ ਸਕਦੇ ਹਾਂ ਜੇ ਸਾਡਾ ਇਰਾਦਾ ਹੋਵੇ, ਕਿਉਂਕਿ ਜੇ ਬੰਦੇ ਦਾ ਇਰਾਦਾ ਹੈ ਨਾ, ਫਿਰ ਉਹ ਕੁਝ ਵੀ ਕਰ ਸਕਦਾ ਹੈ। ਤਾਂ ਫਿਰ ਜੇਕਰ ਇੱਕ ਚੌਂਕੜੇ ਦੇ ਵਿੱਚ ਬੈਠ ਕੇ ਪਾਠ ਨਹੀਂ ਕਰ ਸਕਦੇ, ਤਾਂ ਇਹਨਾਂ ਪੰਜ ਵੇਲਿਆਂ ਤੇ ਤਾਂ ਆਪਾਂ ਆਪਣੇ ਮਾਲਕ ਨੂੰ ਯਾਦ ਕਰ ਹੀ ਸਕਦੇ ਹਾਂ। ਫਿਰ ਇਹਨਾਂ ਪੰਜਾਂ ਵੇਲਿਆਂ ਦੇ ਉੱਤੇ ਮਾਲਕ ਨੂੰ ਯਾਦ ਜ਼ਰੂਰ ਕਰਨਾ ਹੈ। ਬਾਕੀ ਮਾਲਕ ਨੇ ਆਪਣੇ ਆਪ ਕਿਰਪਾ ਕਰ ਦੇਣੀ ਆ। ਅੰਮ੍ਰਿਤ ਵੇਲੇ ਦੀ ਦਾਤ, ਅੰਮ੍ਰਿਤ ਵੇਲੇ ਨਿਤਨੇਮ ਦੀ ਦਾਤ ਝੋਲੀ ਦੇ ਵਿੱਚ ਪਾ ਦੇਣੀ ਹੈ। ਪਿਆਰੀ ਸਾਧ ਸੰਗਤ ਜੀ, ਜੇਕਰ ਵੀਡੀਓ ਵਧੀਆ ਲੱਗੇ ਤਾਂ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰ ਦੇਣਾ ਅਤੇ ਸਾਡੇ ਚੈਨਲ ਨੂੰ ਵੀ ਜ਼ਰੂਰ ਸਬਸਕ੍ਰਾਈਬ ਕਰ ਲਵੋ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।